ਇੱਕ ਸਾਡੇ ਪੰਜਾਬ ਦੀ ਕਹਾਵਤ ਹੈ, ਮੈਂ ਕਿਹਦੇ ਕਿਹਦੇ ਪੈਰੀ ਹੱਥ ਲਾਵਾਂ ਸਾਧਾਂ ਦੇ ਵੱਗ ਫਿਰਦੇ। ਕਹਿੰਦੇ ਵੀ ਇੰਨੇ ਤੇ ਸਾਧ ਹੀ ਹੁਣ ਵੱਗਾਂ ਵਾਂਗੂ ਹੋਏ ਪਏ ਨੇ, ਜਿੱਥੇ ਵੇਖੋ ਉੱਥੇ ਹੀ ਸਾਧ ਹੈ। ਇੱਕ ਇੱਕ ਪਿੰਡ ਦੇ ਬਾਹਰ ਚਾਰ ਚਾਰ ਡੇਰੇ ਬਣ ਚੁੱਕੇ ਨੇ। ਉਹਦਾ ਅਰਥ ਪਤਾ ਕੀ ਹੈ? ਵੀ ਤੁਸੀਂ ਭੱਜੋ ਕਿੱਧਰ ਭੱਜਦੇ ਆ, ਅਸੀਂ ਮੂਹਰੇ ਬੈਠੇ ਆ, ਭੱਜ ਕੇ ਵਿਖਾਓ ਕਿਹੜੇ ਰਸਤੇ 'ਚ ਭੱਜੋਗੇ, ਕਿੱਥੋਂ ਨਿਕਲੋਗੇ ਲੋਕੋ, ਕਿੱਥੋਂ ਕਿੱਥੋਂ ਬਚੋਗੇ ਸਿੱਖੋ, ਦੁਸ਼ਮਣ ਤਾਂ ਹਰ ਥਾਂ ਬਹਿ ਗਿਆ। ਗੁਰੂ ਭਲਾ ਕਰੇ, ਜੇ ਅਸੀਂ ਆਪਣੇ ਸ਼ਬਦ ਗੁਰੂ ਨਾਲ ਜੁੜ ਜਾਂਗੇ ਤੇ ਸਾਨੂੰ ਕੋਈ ਦੁਨੀਆ ਦੀ ਤਾਕਤ ਫਿਰ ਨਾ ਰਾਹ ਰੋਕ ਸਕਦੀ ਹੈ, ਨਾ ਸਾਡਾ ਕੁਝ ਵਿਗਾੜ ਸਕਦੀ ਹੈ। ਹਾਂ, ਵਿਗੜਦਾ ਕਿਹਦਾ? ਜਿਹੜੇ ਅੰਦਰੋਂ ਕਮਜ਼ੋਰ ਹੁੰਦੇ ਆ ਨਾ, ਉਹ ਹੀ ਫਿਰ ਜਾਂਦੇ ਨੇ, ਬਾਬਾ ਜੀ ਸਾਡੇ ਨਾਲ ਤਾਂ ਆਹ ਹੋ ਗਿਆ, ਉਹ ਹੋ ਗਿਆ, ਸਾਡੇ ਘਰ 'ਚ ਆਹ ਚੱਲਦਾ, ਉਹ ਚੱਲਦਾ। ਅਸਲ 'ਚ ਮਾਨਸਿਕਤਾ, ਜਦੋਂ ਅਸੀਂ ਛੋਟੇ ਬੰਦੇ ਨਾਲ ਜੁੜਾਂਗੇ ਸਾਡੀ ਮਾਨਸਿਕਤਾ ਛੋਟੀ ਹੋ ਜਾਏਗੀ, ਜਦੋਂ ਵੱਡੇ ਨਾਲ ਬੇਅੰਤ ਨਾਲ ਜੁੜੋਗੇ ਤੁਹਾਨੂੰ ਗੁਰੂ ਸਾਹਿਬ ਉਨਾ ਵੱਡਾ ਹੀ ਬਣਾ ਲੈਣਗੇ। ਇਸ ਲਈ ਬੇਨਤੀ ਕਰੀਦੀ ਵੀ ਹਮੇਸ਼ਾ ਵੱਡੇ ਨਾਲ, ਸਿਆਣੇ ਨਾਲ ਤੇ ਚੰਗੇ ਨਾਲ ਜੁੜੋ। ਇੱਕ ਨਾ ਬਹੁਤ ਪਿਆਰੀ ਇੱਕ ਗੱਲ ਹੈ, ਇੱਕ ਇਨਸਾਨ ਜਾ ਰਿਹਾ ਹੈ, ਦੇਖੋ ਗੁਣ ਕਿਤੋਂ ਵੀ ਮਿਲ ਸਕਦਾ ਹੈ। ਇੱਕ ਇਨਸਾਨ ਜਾ ਰਿਹਾ, ਉਹਦੇ ਕੋਲ ਕੁਝ ਸੰਤਰੇ ਨੇ, ਔਰੇਂਜ, ਉਹ ਵੇਚਦਾ ਹੈ ਤੇ ਉਹ ਗਲੀਆਂ ਦੇ ਵਿੱਚ ਜਾ ਰਿਹਾ ਹੈ ਤੇ ਉਹ ਆਵਾਜ਼ ਮਾਰ ਰਿਹਾ, ਕਹਿੰਦਾ ਅੱਛੇ ਸੰਗਤਰੇ। ਇਸ ਤਰ੍ਹਾਂ ਜਦੋਂ ਆਪਾਂ ਦੇਖਦੇ ਹਾਂ ਆਪਣੇ ਵਾਲੇ ਪਾਸੇ ਇਸ ਤਰ੍ਹਾਂ ਹੀ ਚੱਲਦਾ ਨਾ, ਜਦੋਂ ਕੋਈ ਹਕਾਰਾ ਹਾਕ ਮਾਰ ਕੇ ਚੀਜ਼ ਵੇਚਦਾ, ਅੱਛੇ ਸੰਗਤਰੇ, ਫਿਰ ਆਵਾਜ਼ ਲਗਾਉਂਦਾ ਅੱਛੇ ਸੰਗਤਰੇ। ਉੱਥੇ ਇੱਕ ਸਾਧੂ ਬੈਠਾ ਤੇ ਚਾਰ ਪੰਜ ਲੋਕ ਬੈਠੇ ਨੇ। ਕਹਿੰਦਾ ਵੀ ਕੀ ਖਿਆਲ ਹੈ, ਸੰਗਤਰੇ ਅੱਛੇ ਨੇ? ਕਹਿੰਦੇ ਜੀ ਅੱਛੇ ਹੋਣਗੇ ਤਾਂ ਹੀ ਕਹਿ ਰਹੇ ਆ, ਚੰਗੇ ਹੋਣਗੇ ਤਾਂ ਹੀ ਕਹਿ ਰਹੇ ਆ, ਵੀ ਲੈ ਲਈਏ। ਉਹ ਕਹਿੰਦਾ ਜੀ ਲੈ ਲਓ, ਖਾ ਲੈਂਦੇ ਹਾਂ, ਵਿਹਲੇ ਹੀ ਬੈਠੇ ਆ, ਭੁੱਖ ਵੀ ਲੱਗੀ ਹੈ। ਕਹਿੰਦਾ ਵੀ ਦੇ ਦੇ। ਕਹਿੰਦਾ ਹੁਣ ਇਹ ਦੱਸੋ ਤੁਸੀਂ ਸੰਤਰੇ ਖਾ ਲਏ, ਇਹਨੇ ਕਿਹਾ ਕੀ ਹੈ? ਕਹਿੰਦੇ ਜੀ ਇਹਨੇ ਕਿਹਾ ਅੱਛੇ ਸੰਗਤਰੇ। ਕਹਿੰਦਾ ਥੋੜ੍ਹਾ ਜਿਹਾ ਦਿਮਾਗ ਲਗਾਓ। ਉਹ ਕਹਿੰਦੇ ਜੀ ਸਾਨੂੰ ਤਾਂ ਇਹੀ ਸੁਣਿਆ ਵੀ ਅੱਛੇ ਸੰਤਰੇ, ਹੋਰ ਤਾਂ ਇਹਨੇ ਕੁਛ ਨਾ ਇਹਦੇ ਕੋਲ ਕੁਛ ਹੋਰ ਹੈ, ਨਾ ਇਹਨੇ ਕੁਛ ਬੋਲਿਆ। ਹੁਣ ਸਾਧੂ ਨੇ ਇੱਕ ਗੱਲ ਕਹੀ, ਕਹਿੰਦਾ ਇਹਨੇ ਪਤਾ ਕੀ ਕਿਹਾ ਲੋਕੋ, ਇਹਨੇ ਤੁਹਾਨੂੰ ਇੱਕ ਸੰਦੇਸ਼ ਦਿੱਤਾ ਹੈ, ਇੱਕ ਉਪਦੇਸ਼ ਦਿੱਤਾ ਹੈ, ਇਹਨੇ ਇਹਦੇ ਦੋ ਬੋਲਾਂ ਦੇ ਵਿੱਚ ਇੱਕ ਬੜੀ ਪਿਆਰੀ ਸਿੱਖਿਆ ਹੈ। ਸਿੱਖਿਆ ਇਹਦੇ ਵਿੱਚ, ਸਿੱਖਣ ਵਾਲਾ ਬੰਦਾ ਨਾ ਕਿਤੋਂ ਵੀ ਸਿੱਖ ਸਕਦਾ ਹੈ। ਉਹ ਕਹਿੰਦੇ ਵੀ ਬਾਬਾ ਇਹਦੇ ਵਿੱਚ ਕੀ ਸਿੱਖਿਆ? ਉਹ ਕਹਿਣ ਲੱਗਾ ਇਹਦੇ ਵਿੱਚ ਸਿੱਖਿਆ ਇਹ ਇਹ ਕਹਿ ਰਿਹਾ ਅੱਛੇ ਪਲੱਸ ਸੰਗ, ਜੋ ਅੱਛੇ ਦਾ ਸੰਗ ਕਰਦਾ ਉਹ ਤਰ ਗਿਆ। ਆਖੋ ਸਤਨਾਮ ਸ਼੍ਰੀ। ਜੋ ਅੱਛੇ ਦੇ ਸੰਗਤ ਕਰਦੇ ਨੇ ਉਹ ਤਰ ਜਾਂਦੇ ਨੇ। ਕਹਿੰਦੇ ਜੇ ਸੰਗਤ ਕਰਨੀ ਹੈ ਚੰਗਿਆਂ ਦੀ ਕਰਿਓ ਤਾਂ ਤੁਸੀਂ ਵੀ ਤਰ ਜਾਓ। ਤਾਂ ਮਹਾਰਾਜ ਨੇ ਕਿਹਾ ਸੀ ਨਾ, ਕਹਿੰਦੇ ਆਹ ਜਿਹੜੀ ਸੰਗਤ ਹੈ ਨਾ, ਵੱਡ ਭਾਗੀ ਹਰ ਸੰਗਤ ਪਾਵੈ, ਜਿਨ ਕੋ ਭਏ ਦਿਆਲ ਤਿਨ ਸਾਧੂ ਸੰਗ ਭਇਆ।
ਜਿਨ੍ਹਾਂ ਤੇ ਰੱਬ ਮਿਹਰਬਾਨ ਹੁੰਦਾ ਹੈ, ਉਹਨਾਂ ਨੂੰ ਰੱਬੀ ਪਿਆਰਿਆਂ ਦਾ ਸੰਗ ਨਸੀਬ ਹੁੰਦਾ ਹੈ, ਸੰਗਤ ਨਸੀਬ ਹੁੰਦੀ ਹੈ, ਮੇਲ ਮਿਲਾਪ ਨਸੀਬ ਹੁੰਦਾ ਹੈ। ਜਿਨ੍ਹਾਂ ਤੇ ਦਇਆ ਨਹੀਂ ਹੁੰਦੀ, ਉਹਨਾਂ ਨੂੰ ਫਿਰ ਦੁਨੀਆ ਮਿਲਦੀ ਹੈ, ਮਾਇਆ ਮਿਲਦੀ ਹੈ, ਸੰਸਾਰ ਦੇ ਲੋਕ ਮਿਲਦੇ ਨੇ, ਦੁਨੀਆ ਵੱਲ ਖਿੱਚਣ ਵਾਲੇ ਮਿਲਦੇ ਆ। ਆਪਾਂ ਜਦੋਂ ਅਰਦਾਸ ਕਰਦੇ ਹਾਂ ਨਾ, ਇੱਕ ਬਹੁਤ ਪਿਆਰਾ ਬਚਨ ਅਖੀਰ ਵਿੱਚ ਆ ਕੇ ਬੋਲਿਆ ਜਾਂਦਾ, ਅੱਜ ਵੀ ਬੋਲਿਆ ਜਾਣਾ, ਨੋਟ ਕਰਿਆ ਕਰੋ। ਔਰ ਇਹ ਬੇਨਤੀ ਤੁਹਾਡੀ ਸਾਡੀ ਸਾਰਿਆਂ ਦੀ ਹਰ ਰੋਜ਼ ਹੋਣੀ ਚਾਹੀਦੀ ਹੈ, ਇਹ ਤੁਹਾਡੀ ਪਰਸਨਲ ਵੀ ਹੋਣੀ ਚਾਹੀਦੀ ਹੈ। ਉਹ ਕੀ ਹੈ? ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੈ। ਸੱਚੇ ਪਾਤਸ਼ਾਹ, ਦੁਨੀਆ ਨੂੰ ਚੇਤੇ ਕਰਾਉਣ ਵਾਲੇ, ਸੰਸਾਰ ਨੂੰ ਚੇਤੇ ਕਰਾਉਣ ਵਾਲੇ, ਮਾਇਆ ਚੇਤੇ ਕਰਾਉਣ ਵਾਲੇ, ਜੀ ਜੰਜਾਲਾਂ 'ਚ ਫਸਾਉਣ ਵਾਲੇ ਬਹੁਤ ਮਿਲਦੇ ਨੇ। ਤੂੰ ਉਹ ਪਿਆਰੇ ਮੇਲ ਜਿਨ੍ਹਾਂ ਨੂੰ ਮਿਲ ਕੇ ਤੂੰ ਚਿੱਤ ਆ ਜਾਵੇਂ ਤੇ ਜਿਨ੍ਹਾਂ ਨੂੰ ਤੂੰ ਚਿੱਤ ਆਉਣਾ, ਤੁਧ ਚਿੱਤ ਆਏ ਮਹਾ ਆਨੰਦਾ, ਉਹਨਾਂ ਦੀ ਜ਼ਿੰਦਗੀ ਆਨੰਦ ਨਾਲ ਭਰ ਜਾਂਦੀ ਹੈ। ਸਾਨੂੰ ਤੂੰ ਹੀ ਤੇ ਚਿੱਤ ਆ ਨਹੀਂ ਰਿਹਾ, ਭੁੱਲਿਆ ਤੇ ਤੂੰ ਹੀ ਹੋਇਆ। ਤਾਂ ਗੁਰੂ ਕਿਰਪਾ ਕਰੇ ਇਹ ਸਾਡੀ ਭਾਵਨਾ ਬਣ ਜਾਏ, ਅਸੀਂ ਅੱਛਿਆਂ ਦਾ ਸੰਗ। ਇਹਦਾ ਅਰਥ ਹੈ ਫਰੈਂਡ ਸਰਕਲ ਅੱਛਾ ਹੋਵੇ, ਭੈਣ ਭਰਾ ਚੰਗੇ ਹੋਣ, ਦੋਸਤ ਮਿੱਤਰ ਚੰਗੇ ਹੋਣ, ਰਿਸ਼ਤੇਦਾਰ ਜਿੰਨੇ ਵੀ ਨੇ, ਚੰਗਿਆਂ ਦਾ ਸਾਥ ਹਮੇਸ਼ਾ ਹੀ ਕਰੋ। ਕਈ ਵਾਰੀ ਆਂਢੀ ਗੁਆਂਢੀ ਬਹੁਤ ਚੰਗੇ ਹੁੰਦੇ ਆ, ਪਰ ਉੱਥੇ ਕਈ ਵਾਰੀ ਈਗੋ ਪ੍ਰਧਾਨ ਹੋ ਜਾਂਦੀ ਹੈ ਵੀ ਮੈਂ ਇਹਦੇ ਮੱਥੇ ਕਿਉਂ ਲੱਗਾ, ਮੈਂ ਕਿਉਂ ਬੁਲਾਵਾਂ। ਤੁਹਾਨੂੰ ਨਾ ਜੇ ਕੁਝ ਪ੍ਰਾਪਤ ਕਰਨਾ ਨਾ ਆਪਾਂ ਨੇ ਸਾਧ ਸੰਗਤ, ਤੇ ਕਈ ਵਾਰੀ ਸਾਨੂੰ ਨਿੱਕੀਆਂ ਨਿੱਕੀਆਂ ਰੁਕਾਵਟਾਂ ਪਾਰ ਕਰਨੀਆਂ ਪੈਣਗੀਆਂ। ਵੱਡੇ ਬਣਨ ਲਈ ਪਤਾ ਕੀ ਕਰਨਾ ਪੈਂਦਾ? ਵੱਡੇ ਬਣਨ ਲਈ ਵੱਡਾ ਧਨ ਨਹੀਂ ਕਮਾਉਣਾ ਪੈਂਦਾ। ਵੱਡੇ ਜੇ ਤੁਸੀਂ ਬਣਨਾ, ਤੁਹਾਡੇ ਕੋਲ ਇਹ ਨਹੀਂ ਬਹੁਤ ਜ਼ਮੀਨ ਜਾਇਦਾਦ ਹੋਵੇ, ਵੱਡੀਆਂ ਗੱਡੀਆਂ ਹੋਣ, ਵੱਡਾ ਬੈਂਕ ਬੈਲੈਂਸ ਹੋਵੇ, ਨਹੀਂ। ਵੱਡੇ ਉਦੋਂ ਬਣਦੇ ਆ ਜਦੋਂ ਸਾਡੀ ਸੋਚ ਵੱਡੀ ਹੋ ਜਾਂਦੀ ਹੈ। ਤੇ ਵੱਡੀ ਸੋਚ ਵਾਲੇ ਕਦੀ ਨਿੱਕੀਆਂ ਨਿੱਕੀਆਂ ਗੱਲਾਂ ਪਿੱਛੇ ਲੜਦੇ ਨਹੀਂ, ਝਗੜਦੇ ਨਹੀਂ, ਕਲੇਸ਼ ਨਹੀਂ ਕਰਦੇ, ਨਿੱਕੀਆਂ ਨਿੱਕੀਆਂ ਗੱਲਾਂ 'ਚ ਸਮੱਸਿਆਵਾਂ ਪੈਦਾ ਨਹੀਂ ਕਰਦੇ। ਉਹ ਬਲਕਿ ਮੇਲ ਮਿਲਾਪ ਦੇ ਮੌਕੇ ਲੱਭਦੇ ਨੇ, ਉਹ ਤੇ ਹਰ ਗੱਲ ਨੂੰ ਇਗਨੋਰ ਕਰਕੇ ਆਪਣਾ ਹੱਥ ਅੱਗੇ ਵਧਾਉਂਦੇ ਨੇ। ਉਹ ਉਦੋਂ ਵੱਡੇ ਬਣਦੇ ਨੇ। ਗੁਰੂ ਭਲਾ ਕਰੇ ਇਹ ਵਡਿਆਈ ਕਿਤੇ ਸਾਨੂੰ ਮਿਲ ਜਾਏ। ਮਹਾਰਾਜ ਕਹਿੰਦੇ ਇਹ ਵਡਿਆਈ ਹੈ ਨਾਮ ਦੀ। ਜਿਨ ਵਡਿਆਈ ਤੇਰੇ ਨਾਮ ਕੀ ਤੇ ਰਤੇ ਮਨ ਮਾਹੇ, ਨਾਨਕ ਅੰਮ੍ਰਿਤ ਏਕ ਹੈ ਦੂਜਾ ਅੰਮ੍ਰਿਤ ਨਾਹੇ। ਇਸ ਲਈ ਅਸੀਂ ਗੁਰੂ ਸਾਹਿਬ ਕੋਲ ਆਉਂਦੇ ਹਾਂ, ਸੱਚੇ ਪਾਤਸ਼ਾਹ ਕਿਰਪਾ ਕਰੋ, ਤੁਸੀਂ ਸਾਰੀ ਦੁਨੀਆ ਤੋਂ ਵੱਡੇ ਹੋ। ਵੱਡਾ ਮੇਰਾ ਗੋਬਿੰਦ, ਅਗੰਮ ਅਗੋਚਰ ਆਦ ਨਿਰੰਜਨ ਨਿਰੰਕਾਰ ਜੀਓ। ਕਿਤੇ ਥੋੜੀ ਬਹੁਤੀ ਵਡਿਆਈ ਸਾਡੇ 'ਚ ਵੀ ਆ ਜਾਏ। ਗੁਣਾਂ ਦੀ ਵਡਿਆਈ ਨਾ ਬਹੁਤ ਵੱਡੀ ਹੁੰਦੀ ਹੈ। ਕਈ ਵਾਰੀ ਖਿਮਾ ਕਰਿਓ, ਮੈਂ ਲਾ ਕੇ ਨਹੀਂ ਕਹਿ ਰਿਹਾ, ਪਰ ਇੱਕ ਕੁਦਰਤ ਹੈ, ਨੇਚਰ ਹੈ, ਤੁਸੀਂ ਵੀ ਵੇਖਿਆ ਹੋਣਾ ਹੈ, ਸਾਡੇ ਨਾਲ ਸਾਰੇ ਨਾਲ ਜ਼ਿੰਦਗੀ 'ਚ ਵਾਹ ਪੈਂਦਾ ਹੈ। ਕੁਝ ਲੋਕ ਹੁੰਦੇ ਨੇ ਮਾਇਆਵੀ ਤੌਰ ਤੇ ਬਹੁਤ ਵੱਡੇ ਨੇ, ਆਪਾਂ ਕਹਿੰਦੇ ਜੀ ਬੜੇ ਵੱਡੇ ਬੰਦੇ ਨੇ, ਬੜੇ ਤਕੜੇ ਬੰਦੇ ਆ, ਪਰ ਕਦੀ ਮੌਕਾ ਮਿਲਦਾ ਹੈ ਉਹਨਾਂ ਦੀ ਸੋਚ ਦੇ ਦਰਸ਼ਨ ਕਰਨ ਦਾ, ਬੰਦਾ ਹੈਰਾਨ ਰਹਿ ਜਾਂਦਾ ਵੀ ਮੈਂ ਇਹਨੂੰ ਬਹੁਤ ਵੱਡਾ ਮੰਨਦਾ ਸੀ ਤੇ ਬੜੀ ਛੋਟੀ ਸੋਚ ਦਾ ਮਾਲਕ ਹੈ, ਇਹਦੀ ਤੇ ਸੋਚ ਹੀ ਬੜੀ ਘਟੀ ਹੈ। ਤੇ ਕਈ ਵਾਰੀ ਕੀ ਵੇਖਦੇ ਹੋ, ਜਿਹਨੂੰ ਅਸੀਂ ਬਹੁਤ ਛੋਟਾ ਸਮਝਦੇ ਹਾਂ, ਅਸੀਂ ਕਹਿੰਦੇ ਓਹ ਹੋ ਹੋ ਕਮਾਲ ਹੋ ਗਈ, ਬੜਾ ਵੱਡਾ ਦਿਲ ਵਾਲਾ ਬੰਦਾ ਹੈ, ਇੰਨਾ ਵੱਡਾ ਬੰਦਾ, ਆਹ ਹੈ ਵਡਿਆਈ।
ਵਡਿਆਈ ਨੂੰ ਕਦੀ ਵੀ ਮਾਇਆ ਨਾਲ ਨਾ ਨਾਪਿਓ, ਨਾਪਣੀ ਹੈ ਗੁਣਾਂ ਨਾਲ, ਨਾਮ ਨਾਲ ਤੇ ਚੰਗਿਆਈ ਨਾਲ ਨਾਪਿਓ। ਗੁਰੂ ਭਲਾ ਕਰੇ। ਹੁਣ ਭੱਟ ਸਾਹਿਬਾਨ ਕਹਿੰਦੇ, ਸੱਚੇ ਪਾਤਸ਼ਾਹ, ਸੰਸਾਰ ਦੀਆਂ ਵਡਿਆਈਆਂ ਇੱਕ ਪਾਸੇ, ਤੇਰੇ ਨਾਮ ਦੀ, ਤੇਰੇ ਘਰ ਦੀ, ਤੇਰੇ ਦਰ ਦੀ ਵਡਿਆਈ ਇੱਕ ਪਾਸੇ, ਮੁਕਾਬਲਾ ਹੈ ਹੀ ਕੋਈ ਨਹੀਂ। ਇਸ ਲਈ ਕਹਿੰਦੇ ਸੀ ਸਾਰੀਆਂ ਥਾਵਾਂ ਤੇ ਭਟਕ ਕੇ ਆ ਗਏ, ਸਾਨੂੰ ਤੇਰੇ ਘਰ ਵਰਗਾ ਚੰਗਾ, ਤੇਰੇ ਨਾਮ ਵਰਗੀ ਵਡਿਆਈ ਕਿਤੇ ਨਹੀਂ ਮਿਲੀ। ਅੱਜ ਅਸੀਂ ਦਾਅਵੇ ਨਾਲ ਕਹਿੰਦੇ ਆ, ਰਹਿਓ ਸੰਤੋਂ ਟੋਲ ਸਾਧ ਬਹੁਤ ਤੇਰੇ ਡਿਠੇ। ਸਾਧ ਬਹੁਤ ਨੇ ਪਰ ਰੱਬੀ ਰੰਗ ਵਿੱਚ ਰੱਤੀ ਰੂ ਕੋਈ ਨਹੀਂ ਹੈ। ਇਸ ਲਈ ਅਵੇਅਰ ਹੋ, ਸੁਚੇਤ ਹੋਵੋ, ਕੇਵਲ ਗੁਰੂ ਨਾਲ ਜੁੜੋ, ਸ਼ਬਦ ਨਾਲ ਜੁੜੋ, ਬਾਣੀ ਨਾਲ ਜੁੜੋ। ਇਹ ਬਾਣੀ ਉਹ ਹੈ ਜਿਹੜੀ ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ, ਦੂਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਤਾਂ ਭੱਟ ਸਾਹਿਬਾਨ ਕਹਿਣ ਲੱਗੇ, ਜਿਨ ਸਤਿਗੁਰ ਸੇਵ ਪਦਾਰਥ ਪਾਇਓ, ਨਿਸਬਾਸੁਰ ਹਰ ਚਰਨ ਨਿਵਾਸ। ਜਿਨ ਜਿਨ ਦਾ ਅਰਥ ਹੁੰਦਾ ਹੈ ਜਿਨ੍ਹਾਂ ਨੇ ਸਤਿਗੁਰ ਨੂੰ ਸੇਵਿਆ, ਉਹਨਾਂ ਨੂੰ ਮਿਲਿਆ ਕੀ ਹੈ? ਕਹਿੰਦੇ ਉਹਨਾਂ ਨੂੰ ਮਿਲੇ ਨੇ ਪਦਾਰਥ, ਪਦਾਰਥ ਪਾਇਓ। ਹੁਣ ਜਦੋਂ ਪਦਾਰਥ ਸ਼ਬਦ ਆਉਂਦਾ ਨਾ, ਸਾਡੇ ਮਨ 'ਚ ਫੇਰ ਆ ਜਾਣਾ ਵੀ ਸੰਸਾਰੀ ਚੀਜ਼ਾਂ। ਚਾਰ ਪਦਾਰਥ ਜੇ ਕੋ ਮੰਗੈ ਸਾਧ ਜਨਾਂ ਕੀ ਸੇਵਾ ਲੱਗੈ। ਧਰਮ, ਅਰਥ, ਕਾਮ, ਮੋਖ ਵੀ ਚਾਰ ਵੱਡੇ ਪਦਾਰਥ ਮਿਲਦੇ ਆ। ਮਹਾਰਾਜ ਨੇ ਕਿਹਾ ਬਾਣੀ ਦੇ ਵਿੱਚ ਸਭ ਤੋਂ ਵੱਡਾ ਪਦਾਰਥ ਹੈ ਨਾਮ ਪ੍ਰਾਪਤ, ਰੱਬੀ ਗਿਆਨ ਹੋ ਜਾਣਾ, ਰੱਬੀ ਉਪਦੇਸ਼ ਨਾਲ ਜੁੜ ਜਾਣਾ। ਗੁਰ ਗਿਆਨ ਪਦਾਰਥ ਨਾਮ ਹੈ, ਹਰ ਨਾਮੋਂ ਦੇ ਦ੍ਰਿੜਾਏ। ਜਦੋਂ ਗੁਰੂ ਕਿਸੇ ਤੇ ਪ੍ਰਸੰਨ ਹੁੰਦੇ ਆ ਨਾ, ਸਾਡੀ ਕੋਈ ਸੇਵਾ ਥੋੜੀ ਬਹੁਤੀ ਫਲੀਭੂਤ ਹੁੰਦੀ ਹੈ, ਉਦੋਂ ਸਾਨੂੰ ਮਾਇਆ ਮਿਲਦੀ ਹੈ। ਆਮ ਬੰਦੇ ਤੇ ਜਿਵੇਂ ਕਹਿ ਲਓ ਵੀ ਤੁਸੀਂ ਇਹ ਇਹ ਵੀ ਛੱਡ ਦਿਓ, ਮਾਲਕ ਦਾ ਆਪਣਾ ਫਰਜ਼ ਹੈ, ਉਹ ਨਿਭਾ ਰਿਹਾ। ਉਸ ਉਹਨੇ ਜਿਹਨੂੰ ਸੰਸਾਰ 'ਚ ਭੇਜਿਆ ਉਹਨੂੰ ਮਾਇਆ ਦਿੰਦਾ ਹੈ। ਮਾਇਆ ਦਾ ਅਰਥ ਹੈ ਮਾਇਆ ਦੇ ਦਿਸਣ ਵਾਲੇ ਰੂਪ। ਸਰੀਰ ਮਿਲ ਗਿਆ, ਖਾਣ ਪੀਣ ਨੂੰ ਚਾਰ ਚੀਜ਼ਾਂ ਮਿਲ ਗਈਆਂ, ਸਿਰ ਤੇ ਛੱਤ ਮਿਲ ਗਈ, ਕੱਪੜਾ ਮਿਲ ਗਿਆ। ਜਿਹਦੇ ਤੇ ਜ਼ਿਆਦਾ ਪ੍ਰਸੰਨ ਹੁੰਦਾ ਹੈ ਉਹਨੂੰ ਮਾਇਆ ਦੇ ਸੁੱਖ ਵੀ ਦਿੰਦਾ ਹੈ। ਹੁਣ ਦੋ ਗੱਲਾਂ ਵਿੱਚ ਅੰਤਰ ਹੋ ਗਿਆ। ਇੱਕ ਉਹਨੇ ਵੀ ਮਾਇਆ ਬਹੁਤ ਹੈ, ਸੁੱਖ ਨਹੀਂ। ਇੱਕ ਉਹਨੇ ਮਾਇਆ ਵੀ ਹੈ, ਮਾਇਆ ਦੇ ਸੁੱਖ ਵੀ ਨੇ। ਹੁਣ ਇੱਕ ਤੀਜੀ ਇਹਦੀ ਹੋਰ ਹੈ, ਤੀਜੀ ਕਿਸਮ। ਇੱਕ ਉਹਨੇ ਉਹਨਾਂ ਕੋਲ ਮਾਇਆ ਹੈ ਨਹੀਂ ਬਿਲਕੁਲ ਵੀ, ਤੇ ਉਹ ਬਹੁਤ ਦੁਖੀ ਨੇ। ਹੈ ਉਹ ਵੀ ਉਹਦੀ ਕਿਰਪਾ ਦੇ ਪਾਤਰ ਹੀ ਨੇ, ਕਿਰਪਾ ਦੇ ਵਿੱਚ ਹੀ ਨੇ, ਉਹਦੀ ਖੇਡ 'ਚ ਹੀ ਨੇ। ਮਾਇਆ ਹੈ ਨਹੀਂ, ਇਸ ਕਰਕੇ ਦੁਖੀ ਨੇ। ਘਾਟ ਹੈ, ਪਦਾਰਥਾਂ ਦੀ ਘਾਟ ਹੈ, ਵਸਤੂਆਂ ਦੀ ਘਾਟ ਹੈ, ਰੋਜ਼ ਮਰਾ ਦੇ ਖਰਚੇ ਬਹੁਤ ਨੇ, ਉਨੀ ਇਨਕਮ ਨਹੀਂ ਹੋ ਰਹੀ, ਟੈਨਸ਼ਨਾਂ ਛਿੜੀਆਂ ਰਹਿੰਦੀਆਂ, ਬਿਮਾਰੀ, ਖਰਚੇ, ਹੋਰ ਬੜਾ ਕੁਝ। ਇੱਕ ਚੌਥੀ ਕਿਸਮ ਹੈ ਜਿਹੜੀ ਸਭ ਤੋਂ ਉੱਪਰ ਹੈ, ਉਹ ਇਹ ਵੀ ਉਹਦੇ ਕੋਲ ਵੀ ਕੁਝ ਨਹੀਂ ਹੈ ਸੰਸਾਰ ਦਾ, ਕੋਈ ਮਾਇਆ ਨਹੀਂ, ਕੋਈ ਪਦਾਰਥ ਨਹੀਂ, ਕੋਈ ਘਰ ਨਹੀਂ, ਕੋਈ ਘਾਟ ਨਹੀਂ, ਕੋਈ ਸੁੱਖ ਸਹੂਲਤ ਨਹੀਂ, ਪਰ ਕਮਾਲ ਦੀ ਗੱਲ ਉਹ ਸਭ ਤੋਂ ਸੁਖੀ ਹੈ ਤੇ ਸਭ ਤੋਂ ਆਨੰਦ ਵਿੱਚ ਹੈ। ਇਸ ਦਾ ਅਰਥ ਹੈ ਵੀ ਇੱਥੇ ਵਾਹਿਗੁਰੂ ਜੀ ਸੁਪਰਸੰਨ ਨੇ, ਬਹੁਤ ਜ਼ਿਆਦਾ ਪ੍ਰਸੰਨਤਾ। ਜਿਹਨੂੰ ਤੁਸੀਂ ਪੜ੍ਹਦੇ ਹੋ, ਰੂਪ ਨਾ ਰੇਖ ਨਾ ਰੰਗ ਕਿਛ ਤ੍ਰੇ ਗੁਣ ਤੇ ਪ੍ਰਭ ਭਿੰਨ, ਤਿਸੈ ਬੁਝਾਏ ਨਾਨਕਾ ਜਿਸ ਹੋਵੈ ਸੋ ਪ੍ਰਸੰਨ। ਸੋ ਪ੍ਰਸੰਨ ਦਾ ਅਰਥ ਹੈ ਅਤ ਪ੍ਰਸੰਨਤਾ, ਬਹੁਤ ਜ਼ਿਆਦਾ ਪ੍ਰਸੰਨਤਾ।
ਜਿਨ੍ਹਾਂ ਤੇ ਬੇਹੱਦ ਪ੍ਰਸੰਨਤਾ ਹੋਵੇ ਨਾ, ਉਹਨਾਂ ਨੂੰ ਮਾਇਆ ਮਿਲੇ ਨਾ ਮਿਲੇ, ਪਦਾਰਥ ਮਿਲਣ ਨਾ ਮਿਲਣ, ਦੁਨੀਆ ਮਿਲੇ ਨਾ ਮਿਲੇ, ਵਡਿਆਈ ਹੋਵੇ ਨਾ ਹੋਵੇ, ਪਰ ਉਹ ਅੰਦਰੋਂ ਇਤਨੇ ਆਨੰਦ ਵਿੱਚ ਹੁੰਦੇ ਨੇ, ਉਹ ਆਨੰਦ ਪੂਰੇ ਸੰਸਾਰ ਦੀ ਮਾਇਆ 'ਚ ਨਹੀਂ ਹੁੰਦਾ। ਜੋ ਸੁਖ ਪ੍ਰਭ ਗੋਬਿੰਦ ਕੀ ਸੇਵਾ ਸੋ ਸੁਖ ਰਾਜ ਨਾ ਲਹੀਐ, ਉਸ ਅਵਸਥਾ 'ਚ ਪਹੁੰਚਦੇ ਆ। ਕਹਿੰਦੇ ਸੱਚੇ ਪਾਤਸ਼ਾਹ, ਜਿਹੜਾ ਸੁੱਖ ਰਾਜ ਭਾਗ ਵਿੱਚ ਨਹੀਂ ਹੈ, ਉਹ ਸੁੱਖ ਤੇਰੇ ਚਰਨਾਂ ਦੀ ਸੇਵਾ 'ਚੋਂ ਮਿਲ ਗਿਆ ਤੇ ਸਾਡਾ ਜੀਵਨ ਸਫਲ ਹੋ ਗਿਆ। ਗੁਰੂ ਕਿਰਪਾ ਕਰੇ ਇਹ ਅਵਸਥਾ ਬਣਾਵੇ। ਇਹਨੂੰ ਕਹਿੰਦੇ ਨੇ ਕਿਸੇ ਵੀ ਸਿਚੁਏਸ਼ਨ 'ਚ ਆ, ਕਿਸੇ ਵੀ ਹਾਲਾਤਾਂ 'ਚ ਆ, ਪਰ ਆਪਣੀ ਮੌਜ ਵਿੱਚ, ਆਪਣੀ ਆਨੰਦ ਵਿੱਚ ਆ।